ਅੱਜ ਦੀ ਪਾਰਟੀ ਵੇਅਰ ਕਲੈਕਸ਼ਨ ਤੁਹਾਡੇ ਵਾਸਤੇ ਬੜੀ ਹੀ ਪਿਆਰੀ ਲੈ ਕੇ ਆਇਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨਰ ਸੂਟ ਲੈ ਕੇ ਆਇਆ। ਸੋ ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ, ਮੇਰੀ ਬੇਨਤੀ ਹੈ। ਅਗਰ ਸੂਟ ਸੋਹਣੇ ਲੱਗੇ, ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮੈਂ ਤੁਹਾਨੂੰ ਕੱਲਾ ਕੱਲਾ ਡਿਜ਼ਾਈਨ ਓਪਨ ਕਰਕੇ ਦਿਖਾਊਂਗਾ। ਪਹਿਲਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬੜਾ ਸ਼ਾਨਦਾਰ ਡਿਜ਼ਾਈਨ ਹੈ। ਸੋ ਸੈਕਿੰਡ ਡਿਜ਼ਾਈਨ, ਇਸ ਦਾ ਸੈਕਿੰਡ ਕਲਰ ਵੀ ਤੁਹਾਨੂੰ ਦਿਖਾਣਾ ਮੈਂ। ਗਲਾਸ ਸ਼ਿਮਰ ਔਰਗੈਂਜ਼ਾ ਦਾ ਇਹ ਆਰਟੀਕਲ ਹੈ, ਸਾਰਾ ਲੇਜ਼ਰ ਕਟ ਵਰਕ ਦਾ ਕੰਮ ਹੈ। ਤੁਸੀਂ ਕੰਮ ਚੈੱਕ ਕਰੋ, ਕਿੰਨਾ ਪਿਆਰਾ ਕੰਮ ਹੈ। ਸ਼ੇਡ ਖੋਲੀ, ਇਸ ਦਾ ਸੈਕਿੰਡ ਸ਼ੇਡ ਤੁਹਾਨੂੰ ਦਿਖਾਣਾ ਮੈਂ। ਇਸ ਦਾ ਬੜਾ ਪਿਆਰਾ, ਆ ਦੇਖੋ ਕਲਰ ਦੇਖੋ ਕਿੰਨਾ ਪਿਆਰਾ ਸੀ ਗ੍ਰੀਨ ਸ਼ੇਡ ਆਏਗਾ ਜੀ। ਸੈਕਿੰਡ ਕਲਰ ਆਊਗਾ ਸੀ ਗ੍ਰੀਨ ਕਲਰ। ਥੋੜਾ ਜਿਹਾ ਕਲਰ ਚੇਂਜ ਹੋ ਰਿਹਾ, ਅਦਰਵਾਈਜ਼ ਕਲਰ ਬਹੁਤ ਹੀ ਪਿਆਰਾ ਸ਼ੇਡ ਹੈ। ਪ੍ਰੋਪਰ ਇਸ ਦਾ ਜਿਹੜਾ ਦੁਪੱਟਾ ਸੇਮ ਹੀ ਬਣਿਆ ਹੋਇਆ ਹੈਂਡਵਰਕ ਦੇ ਵਿੱਚ। ਸੋ ਮੇਰੀ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਅਗਰ ਸੂਟ ਸੋਹਣਾ ਲੱਗੇ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਨਾ ਆਹ ਵਾਲਾ ਸੂਟ ਸੋਹਣਾ ਨਾ, ਉਸ ਤੋਂ ਜ਼ਿਆਦਾ ਇਹਦਾ ਕਲਰ ਸੋਹਣਾ ਹੈ ਜੀ। ਸੋ ਇਹ ਡਿਜ਼ਾਈਨ ਮੇਰਾ ਤਿੰਨ ਤੋਂ ਚਾਰ ਰੰਗਾਂ ਦੇ ਵਿੱਚ ਬਣ ਰਿਹਾ। ਫਾਈਨਲੀ ਅੱਜ ਦੋ ਰੰਗ ਦੁਬਾਰਾ ਆਏ ਆ ਮੇਰੇ ਤੋਂ। ਸੋ ਆਰਟੀਕਲ ਇੰਨਾ ਪਿਆਰਾ ਨਾ ਇਹ ਡਿਜ਼ਾਈਨ, ਮਤਲਬ ਕਿ ਇਸ ਡਿਜ਼ਾਈਨ ਦਾ ਇਸ ਟਾਈਮ ਹਰ ਕੋਈ ਫੈਨ ਹੈ। ਸੋ ਤੁਸੀਂ ਡਿਜ਼ਾਈਨ ਚੈੱਕ ਕਰੋ ਜੀ। ਸਭ ਤੋਂ ਵੱਡੀ ਗੱਲ ਹੈ, ਕਲਰ ਹੀ ਬੜਾ ਪਿਆਰਾ ਜੀ। ਕਲਰ ਕਰਕੇ ਸੂਟ ਸੇਲ ਹੋ ਜਾਂਦਾ ਇਹ ਨਾਲ ਦੀ ਨਾਲ। ਡਿਜ਼ਾਈਨ ਤਾਂ ਹੈ ਹੀ ਸੋਹਣਾ। ਡਿਜ਼ਾਈਨ ਤਾਂ ਦੇਖੋ, ਇਸ ਟਾਈਮ ਦਾ ਪੂਰੇ ਪੰਜਾਬ ਦਾ ਨਹੀਂ, ਪੂਰੇ ਇੰਡੀਆ ਦਾ ਪਪੂਲਰ ਆਰਟੀਕਲ ਹੈ ਜੀ ਇਹ। ਪੂਰਾ front heavy, totally handwork, proper heavy ਬਾਜੂ ਤੇ ਕਢਾਈ। ਸੋ ਫਰੰਟ ਬੈਕ ਦਾ ਆਰਟੀਕਲ ਬਣਾ ਹੋਇਆ, ਬੈਕ ਤੇ ਪੂਰਾ ਹੈਵੀ ਕੰਮ ਕਰਿਆ, ਬੈਕ ਤੇ ਨੈਕ ਵੀ ਬਣਾ ਹੋਇਆ, ਘੇਰਾ ਵੀ ਬਹੁਤ ਸੋਹਣਾ, ਪੂਰਾ ਫਰੰਟ ਬੈਕ ਕੱਢਿਆ ਹੋਇਆ ਦਾ, ਬੈਕ ਫਰੰਟ ਕੱਢਿਆ ਹੋਇਆ। ਸੋ ਆਹ ਚੈੱਕ ਕਰੋ, ਇਸ ਦਾ ਬਾਟਮ ਤੇ ਵਰਕ ਆ ਰਿਹਾ, ਸਲਵਾਰ ਦੇ ਪੌਂਚੇ ਤੇ ਕਢਾਈ ਹੈ। ਸੋ ਮੈਂ ਕਹਿੰਦਾ ਸੂਟ ਪਾਇਆ ਗਜਬ ਲੱਗਦਾ। ਇਹਦੀ ਇੱਕ ਵੀਡੀਓ ਵੀ ਸ਼ੋਅ ਹੋਈ ਸੀ ਮੈਨੂੰ, ਰੀਲ ਸ਼ੋਅ ਹੋਈ ਸੀ, ਕਿਸੇ ਨੇ ਪਾਇਆ ਹੋਇਆ ਸੀਗਾ। ਸੋ ਮੇਕਅਪ ਵਗੈਰਾ ਕਰਿਆ ਹੋਇਆ ਸੀ, ਪੀਸ ਬੜਾ ਸੋਹਣਾ ਲੱਗ ਰਿਹਾ ਸੀ ਪਾਇਆ ਹੋਇਆ। ਸੋ ਉਹਦੀ ਰੀਲ ਅਸੀਂ ਦਿਖਾ ਨਹੀਂ ਸਕਦੇ ਕਿਉਂਕਿ। ਆਹ ਚੈੱਕ ਕਰੋ ਇਸ ਦਾ ਦੁਪੱਟਾ, ਓਏ ਹੋਏ ਹੋਏ ਹੋਏ, ਦੁਪੱਟਾ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਹੈ। ਅਲਟੀਮੇਟ ਦੁਪੱਟਾ ਬਣਾ ਜੀ, ਅਲਟੀਮੇਟ ਆਹ ਦੁਪੱਟਾ ਆ ਰਿਹਾ। ਇਹ ਆਰਟੀਕਲ ਲਈ ਤਾਂ ਬੋਲਣਾ ਹੀ ਨਹੀਂ ਪੈਂਦਾ। ਸੋ ਲੋ ਜੀ, ਇੱਕ ਆਹ ਪੀਸ ਹੈ ਜੀ ਰਸਟ ਕਲਰ ਆ ਆਏਗਾ, ਰਸਟ ਕਲਰ। ਇਹ ਅਸੀਂ ਸ਼ਾਰਟ ਲੈਂਥ ਦੇ ਵਿੱਚ ਰੈਡੀ ਕਰਵਾਇਆ ਥੋੜਾ ਜਿਹਾ। ਆ ਦੇਖੋ, ਜਿਵੇਂ ਕਿਸੇ ਦੀ ਲੈਂਥ ਘੱਟ ਹੁੰਦੀ ਹੈ ਨਾ, ਉਹ ਬਾਏ ਕਰ ਸਕਦੇ ਆ। ਇਹ ਸ਼ਾਰਟ ਲੈਂਥ 'ਚ ਕਰਵਾਇਆ, ਖਾਸ ਕਰਕੇ ਐਨਆਰਆਈ ਕਲਾਇੰਟ ਡਿਮਾਂਡ ਡਿਮਾਂਡ ਕਰਦੇ ਨੇ ਕਿ ਭਾਜੀ ਸ਼ਾਰਟ ਲੈਂਥ ਦੇ ਵਿੱਚ ਕਰਾ ਦਿਓ ਥੋੜਾ ਜਿਹਾ। ਲੋ ਜੀ, ਲੈਂਥ ਬਿਲਕੁਲ ਇਸ ਦੀ ਸ਼ਾਰਟ ਕਰਵਾਈ ਹੈ ਥੋੜਾ ਜਿਹਾ, ਜ਼ਿਆਦਾ ਲੌਂਗ ਵੀ ਨਹੀਂ ਕਰਵਾਈ। ਬੜਾ ਸੋਹਣਾ ਸੂਟ ਹੈ, ਜਲਦੀ ਜਲਦੀ ਆਪਣਾ ਆਰਡਰ ਦੇ ਸਕਦੇ ਹੋ। ਇਹ ਆਰਟੀਕਲ ਵੀ ਇਸ ਟਾਈਮ ਦਾ ਸਭ ਦਾ ਫੇਵਰਟ ਹੈ ਤੇ ਡਿਜ਼ਾਈਨ ਵੀ ਫੇਵਰਟ ਹੈ ਤੇ ਕਲਰ ਵੀ ਫੇਵਰਟ ਹੈ। ਸੋ ਮਤਲਬ ਕਿ ਜੇ ਆਪਾਂ ਆਪਣੇ ਮੇਨ ਕਲਰਾਂ ਦੀ ਗੱਲ ਕਰੀਏ ਨਾ, ਤਾਂ ਸਭ ਤੋਂ ਪਹਿਲਾਂ ਜਿਹੜੇ ਕਲਰ ਬਣਦੇ ਆ, ਪੰਜ ਛੇ ਰੰਗਾਂ ਦੇ ਵਿੱਚੋਂ ਜਿਹੜੇ ਰੰਗਾਂ ਦੀ ਸ਼ੁਰੂਆਤ ਹੁੰਦੀ ਹੈ ਕਸਟਮਰ ਦੀ ਵੈਡਿੰਗ, ਮਤਲਬ ਕਿ ਕਲੈਕਸ਼ਨ ਦੇ ਵਿੱਚ, ਕਸਟਮਰ ਦੀ ਵੈਡਿੰਗ ਕਲੈਕਸ਼ਨ ਦੇ ਵਿੱਚ ਸਭ ਤੋਂ ਮੇਨ ਰੰਗ ਚੱਲਦੇ ਆ ਰੈੱਡ, ਮਜੰਟਾ, ਰਸਟ, ਆ ਤਿੰਨ ਰੰਗ ਮੇਨ ਚੱਲਦੇ ਆ। ਲੋ ਜੀ, ਫਾਈਨਲੀ ਇਹ ਆਰਟੀਕਲ ਆਪਣੇ ਕੋਲ ਤਿੰਨ ਰੰਗਾਂ 'ਚ ਹੀ ਆ ਗਿਆ, ਜਿਹੜੇ ਰੰਗ ਮੈਂ ਤੁਹਾਨੂੰ ਦੱਸੇ ਆ।
ਇਹ ਆਰਟੀਕਲ ਰੀਸਟਾਕ ਹੋਇਆ ਮੇਰਾ, beautiful article, special bridal suit ਹੈ ਇਹ। ਚਾਹੇ ਤੁਸੀਂ ਆਨੰਦ ਕਾਰਜ ਲਈ ਰੈੱਡ ਲੈ ਲਓ, ਚਾਹੇ ਮਜ਼ੰਟਾ ਲੈ ਲਓ। ਅਗਰ ਤੁਸੀਂ ਵੈਡਿੰਗ ਤੇ ਵੇਅਰ ਕਰਨਾ ਹੈ, ਮਜ਼ੰਟਾ ਵੀ ਪਾ ਸਕਦੇ ਹੋ, ਰੈੱਡ ਵੀ ਪਾ ਸਕਦੇ ਹੋ, ਰਸਟ ਵੀ ਪਾ ਸਕਦੇ ਹੋ। ਯਾਨੀ ਕਿ ਇਹ ਬ੍ਰਾਈਡਲ ਲੁੱਕ ਵੀ ਹੈ। ਤੁਸੀਂ ਵੈਡਿੰਗ ਫੰਕਸ਼ਨ ਤੇ, ਪਾਰਟੀ ਫੰਕਸ਼ਨ ਤੇ ਜਿਵੇਂ ਮਰਜ਼ੀ ਪਾ ਸਕਦੇ ਹੋ। ਜਿਨ੍ਹਾਂ ਨੂੰ ਹੈਵੀ ਲੁੱਕ ਦਾ ਕੋਈ ਆਰਟੀਕਲ ਚਾਹੀਦਾ, ਪੂਰਾ front heavy, totally handwork, proper sleeves ਤੇ ਕੰਮ ਆਏਗਾ। ਫੁੱਲ ਹੈਵੀ ਬੈਕ ਐਮਬ੍ਰੋਇਡਰੀ ਆ ਰਹੀ ਹੈ ਇਸ ਦੀ, ਸਾਰਾ ਬੈਕ ਤੇ ਹੈਂਡਵਰਕ ਦਾ ਕੰਮ ਹੈ। ਪਿਓਰ ਕਰੇਪ ਦਾ ਇਹ ਆਰਟੀਕਲ ਹੈ ਔਰ ਪ੍ਰੋਪਰ ਹੈਵੀ ਬਾਟਮ ਤੇ ਬਹੁਤ ਹੀ ਪਿਆਰਾ ਸਲਵਾਰ ਦੇ ਪੌਂਚੇ ਤੇ ਕੰਮ ਆਣਾ। ਸੋ ਦੁਪੱਟਾ ਆਏਗਾ ਬੜਾ ਲਾਜਵਾਬ। ਆ ਆਏਗਾ ਇਸ ਦਾ ਦੁਪੱਟਾ, ਫੋਰ ਸਾਈਡ ਪਲੱਸ ਜਾਲ, ਫੋਰ ਸਾਈਡ ਪਲੱਸ ਜਾਲ, ਬੜਾ ਸ਼ਾਨਦਾਰ ਦੁਪੱਟਾ ਹੈ। ਸ਼ੇਡ ਤੁਹਾਨੂੰ ਮਿਲਣਗੇ ਤਿੰਨ। ਇੱਕ ਮਿਲੂਗਾ ਮਜ਼ੰਟਾ ਕਲਰ, ਕਲਰ ਚੈੱਕ ਕਰੋ, ਮੇਨ ਤਿੰਨ ਕਲਰ। ਇੱਕ ਮਿਲੇਗਾ ਮਜ਼ੰਟਾ ਸ਼ੇਡ, ਇੱਕ ਆਏਗਾ ਮਜ਼ੰਟਾ ਕਲਰ ਤੇ ਇੱਕ ਆਏਗਾ ਰੈੱਡ ਸ਼ੇਡ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਓ। ਤੁਹਾਡਾ ਕਿਹੜਾ ਫੇਵਰੇਟ ਰੰਗ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਲੋ ਜੀ, ਤਿੰਨੇ ਰੰਗ ਬੜੇ ਸ਼ਾਨਦਾਰ ਨੇ। ਸੋ ਤਿੰਨੇ ਰੰਗ ਫੇਵਰੇਟ ਨੇ ਇਸ ਟਾਈਮ ਤਾਂ ਸਾਡੇ ਤਾਂ। ਤੁਹਾਡਾ ਕਿਹੜਾ ਫੇਵਰੇਟ ਹੈ ਜ਼ਿਆਦਾ, ਤੁਸੀਂ ਕਮੈਂਟ ਕਰਕੇ ਦੱਸੋ। ਜਿਨ੍ਹਾਂ ਨੂੰ ਕਰੇਪ ਨਹੀਂ ਚਾਹੀਦੀ, ਜਿਨ੍ਹਾਂ ਨੂੰ ਔਰਗੈਂਜ਼ਾ ਨਹੀਂ ਚਾਹੀਦਾ, ਜਿਨ੍ਹਾਂ ਨੂੰ ਸ਼ਿਮਰ ਨਹੀਂ ਚਾਹੀਦੀ, ਜਿਨ੍ਹਾਂ ਨੂੰ ਟੀਸ਼ੂ ਨਹੀਂ ਚਾਹੀਦਾ, ਜਿਨ੍ਹਾਂ ਨੂੰ ਕੋਈ ਚਾਹੀਦਾ ਆਰਗੈਨਿਕ ਫੈਬਰਿਕ ਹੋਵੇ ਔਰ ਪ੍ਰੀਮੀਅਮ ਹੋਵੇ, ਤਾਂ ਆ ਪਿਓਰ ਸਿਲਕ ਦਾ ਆਰਟੀਕਲ ਚੈੱਕ ਕਰ ਲਓ ਜੀ। ਪਿਓਰ ਸਿਲਕ ਦਾ ਸਭ ਤੋਂ ਸੋਹਣਾ ਸੂਟ ਲੈ ਕੇ ਆਇਆ। ਸ਼ੇਡ ਚੈੱਕ ਕਰੋ, ਫਾਲਸਾ ਰੰਗ, ਮਹਿਰੂਨ ਰੰਗ, royal blue colour, peacock shade, mustard colour। ਪੰਜ ਰੰਗ ਰੈਡੀ ਕਰਵਾਏ ਆ ਇਸ ਆਰਟੀਕਲ ਦੇ ਵਿੱਚ। ਪਹਿਲਾਂ ਮੇਰੇ ਕੋਲ ਆਈ ਸੋਲੋ ਮਹਿਰੂਨ ਸ਼ੇਡ। ਲੋ ਜੀ, ਸਭ ਤੋਂ ਸੋਹਣਾ fabric, imported fabric, pure silk ਜੀ। ਆਹ ਚੈੱਕ ਕਰੋ, ਇਹ ਕੋਈ ਆਮ ਸਿਲਕ ਨਹੀਂ, ਪਿਓਰ ਸਿਲਕ। ਨੈਕ ਤੇ ਸਾਰਾ ਸਾਰਾ ਹੈਂਡਵਰਕ, ਪ੍ਰੋਪਰ ਬਾਜੂ ਤੇ ਕੰਮ ਆਏਗਾ। ਸਭ ਤੋਂ ਵੱਡੀ ਗੱਲ, ਅੱਜ ਕੱਲ ਜਿਵੇਂ ਫਰਸ਼ੀ ਸਲਵਾਰ ਚੱਲ ਰਹੀ ਹੈ, ਤੁਸੀਂ ਫਰਸ਼ੀ ਸਲਵਾਰ ਬਣਾਓ, ਚਾਹੇ ਸ਼ਾਰਟ ਲੈਂਥ ਰੱਖੋ, ਲੌਂਗ ਰੱਖੋ, ਚੁਆਇਸ ਤੁਹਾਡੀ ਹੈ। ਜਿੱਦਾਂ ਮਰਜ਼ੀ ਦਾ ਕਨਸੈਪਟ ਰੈਡੀ ਕਰ ਲਓ, ਚਾਹੇ ਪੈਂਟ ਪਲਾਜ਼ੋ ਬਣਾਓ। ਔਰ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਪੱਲੇ ਚੈੱਕ ਕਰੋ ਕਿੰਨੇ ਸ਼ਾਨਦਾਰ ਨੇ, ਪਲੱਸ ਫੋਰ ਸਾਈਡ ਸਾਰਾ ਹੈਵੀ ਕੰਮ। ਸ਼ੇਡ ਤੁਹਾਨੂੰ ਮਿਲਣਗੇ ਮਹਿਰੂਨ ਕਲਰ, ਇੱਕ ਮਿਲੇਗਾ ਜਿਸ ਦੇ ਵਿੱਚ ਮਸਟਰਡ ਕਲਰ, ਇੱਕ ਮਿਲੇਗਾ ਰਾਇਲ ਬਲੂ ਸ਼ੇਡ, ਇੱਕ ਮਿਲੇਗਾ ਪੀਕੌਕ ਕਲਰ। ਕੋਈ ਵੀ ਕਲਰ ਬਾਏ ਕਰ ਲਓ। ਆਸ ਔਰਗੈਂਜ਼ਾ ਦਾ ਹੈਂਡਵਰਕ ਦਾ ਆਰਟੀਕਲ ਰੇਟ ਦੇ ਹਿਸਾਬ ਨਾਲ ਬਹੁਤ ਸੋਹਣਾ ਸੂਟ ਹੈ। ਹਰ ਕੋਈ ਬਾਏ ਕਰੇਗਾ ਪ੍ਰਾਈਸ ਸੁਣ ਕੇ। ਪ੍ਰਾਈਸ ਸੁਣ ਲਓ ਪਹਿਲਾਂ ਕੀ ਆ ਰਿਹਾ, ਤ੍ਰਤਾਲੀ ਸੌ, ਤਰਤਾਲੀ ਸੌ ਰੁਪਏ ਦਾ ਪ੍ਰਾਈਸ ਆ ਰਿਹਾ। ਸੋ ਬੜਾ ਪਿਆਰਾ ਆਰਟੀਕਲ ਹੈ। ਸੋ ਡਿਜ਼ਾਈਨ ਚੈੱਕ ਕਰ ਲਓ, ਹੈਂਡਵਰਕ ਦਾ ਪੀਸ ਹੈ, ਪੈਚ ਵਰਕ ਦਾ ਕੰਮ ਹੈ। ਪਿਓਰ ਕਰੇਪ ਦੀ ਬਾਟਮ, ਗਲਾਸ ਸ਼ਿਮਰ ਔਰਗੈਂਜ਼ਾ ਫੈਬਰਿਕ, ਸਾਰਾ ਸਾਰਾ ਹੈਂਡਵਰਕ। ਤਰਤਾਲੀ ਸੌ ਰੁਪਏ ਦਾ ਰੇਟ ਰਹੇਗਾ। ਸੋ ਆ ਆ ਰਿਹਾ ਇਸ ਦਾ ਦੁਪੱਟਾ। ਦੁਪੱਟਾ ਬੜਾ ਲਾਜਵਾਬ ਬਣਾਇਆ ਹੋਇਆ। ਦੁਪੱਟੇ ਤੇ ਸਾਰਾ ਸਾਰਾ corner work plus four side ਕੰਮ ਕਰਿਆ ਹੋਇਆ। ਸ਼ੇਡ ਤੁਹਾਨੂੰ ਮਿਲਣਗੇ ਚਾਰ। ਇੱਕ ਸ਼ੇਡ ਤੁਹਾਨੂੰ ਮਿਲੂਗਾ ਪਿਸਤਾ ਕਲਰ, ਇੱਕ ਮਿਲੇਗਾ ਇਸ ਦੇ ਬਲੂ ਸ਼ੇਡ, ਇੱਕ ਮਿਲੇਗਾ ਸੀ ਗ੍ਰੀਨ ਕਲਰ। ਚਾਰੇ ਰੰਗ ਪਿਆਰੇ ਨੇ, ਚਾਰ ਹਜ਼ਾਰ ਤਿੰਨ ਸੌ। ਸਤਿ ਸ਼੍ਰੀ ਅਕਾਲ ਜੀ। ਸੋ ਲੈ ਕੇ ਆਇਆ ਤੁਹਾਡੇ ਵਾਸਤੇ ਨੈਕ ਵਰਕ ਦਾ ਬੜਾ ਸ਼ਾਨਦਾਰ ਡਿਜ਼ਾਈਨ, ਸਿਲਕ ਦੇ ਵਿੱਚ ਬਣਿਆ ਹੋਇਆ ਪੀਸ ਇਹ। ਸੋ ਫੈਬਰਿਕ ਬਿਲਕੁਲ ਯੂਨੀਕ ਨਵਾਂ ਫੈਬਰਿਕ ਹੈ। ਸੋ ਡਿਜ਼ਾਈਨ ਚੈੱਕ ਕਰੋ ਜੀ, ਵੈਡਿੰਗ ਸਪੈਸ਼ਲ ਪੀਸ ਹੈ। ਸੋ proper boutique piece, neck work ਦੇਖੋ ਕਿੰਨਾ ਪਿਆਰਾ, ਨੈਕ ਦਾ ਡਿਜ਼ਾਈਨ ਚੈੱਕ ਕਰੋ ਕਿੰਨਾ ਸ਼ਾਨਦਾਰ ਦਿੱਤਾ, ਸਾਰਾ ਦਬਕੇ ਦਾ ਕੰਮ ਹੈ। ਸੋ ਪ੍ਰੋਪਰ ਫਰੰਟ ਤੇ ਕੰਮ ਆ ਰਿਹਾ, ਪ੍ਰੋਪਰ ਬਾਜੂ ਤੇ ਕਢਾਈ ਆਏਗੀ। ਸੋ ਬੜਾ ਪਿਆਰਾ ਆਰਟੀਕਲ ਹੈ। ਲੈਂਥ ਜਿੰਨੀ ਮਰਜ਼ੀ ਰੱਖੋ, ਚਾਹੇ ਫਰਸ਼ੀ ਸਲਵਾਰ, ਪੰਜਾਬੀ ਸਲਵਾਰ, ਕਨਸੈਪਟ ਜਿੱਦਾਂ ਮਰਜ਼ੀ ਦਾ ਆਪਣੀ ਚੁਆਇਸ ਦੇ ਅਕੋਰਡਿੰਗ ਬਣਾ ਸਕਦੇ ਤੁਸੀਂ। ਦੁਪੱਟਾ ਆਏਗਾ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ। ਦੁਪੱਟੇ ਤੇ ਆਏਗਾ ਜੀ ਕਾਰਨਰ ਵਰਕ, ਹਲਕਾ ਹਲਕਾ ਬੂਟੀ ਵਰਕ ਦਾ ਕੰਮ ਹੈ। ਸੋ ਦੇਖੋ, ਕਾਰਨਰ ਤੇ ਵਰਕ ਕਰਿਆ ਹੋਇਆ। ਸੋ ਪੀਸ ਬੜਾ ਪਿਆਰਾ। ਸ਼ੇਡ ਤੁਹਾਨੂੰ ਮਿਲਣਗੇ, ਇੱਕ ਮਿਲੂਗਾ ਯੈਲੋ ਕਲਰ, ਇੱਕ ਮਿਲੇਗਾ ਰਸਟ ਸ਼ੇਡ, ਨਵੇਂ ਨਵੇਂ ਇਹ ਕਲਰ ਨੇ। ਇੱਕ ਮਿਲੇਗਾ ਜੀ ਫਾਲਸਾ ਕਲਰ, ਇੱਕ ਮਿਲੇਗਾ ਜੀ ਪ੍ਰੋਪਰ ਮਸਟਰਡ ਕਲਰ, ਇੱਕ ਨੀਚੇ ਆਏਗਾ ਨਵਾਂ ਜਿਹਾ ਮੌਵ ਸ਼ੇਡ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਪਿਆਰੇ ਨੇ। ਜਾਂ ਪ੍ਰਾਈਸ ਰਹੇਗਾ ਇਕੱਤਰ ਪੰਜਾਹ। ਆਹ ਵਾਲੇ ਫਰਖਾਬਾਦੀ ਆਰਟੀਕਲ ਦੀ ਮੇਰੀ ਰੀਲ ਬਹੁਤ ਜ਼ਿਆਦਾ ਵਾਇਰਲ ਹੋਈ ਹੈ ਪਹਿਲਾਂ। ਸੋ ਫਾਈਨਲੀ ਇਹ ਆਰਟੀਕਲ ਰੀਸਟਾਕ ਹੋ ਗਿਆ। ਸੋ ਪਿੰਕ ਸ਼ੇਡ, ਗੁਲਾਨਾਰੀ ਚੈਰੀ ਕਲਰ, ਸੀ ਗ੍ਰੀਨ ਪਿਸਤਾ ਸ਼ੇਡ, ਇੱਕ ਆਏਗਾ ਰੈੱਡ। ਦੋ ਕਲਰ ਬ੍ਰਾਈਟ ਤੇ ਦੋ ਕਲਰ ਪੇਸਟਲ ਬਣ ਕੇ ਆਏ ਆ ਇਸ ਦੇ ਅੱਜ। ਸੋ ਜਸਟ ਸਵੇਰੀ ਪੀਸ ਆਏ ਆ। ਸੋ ਤੁਸੀਂ ਆਰਟੀਕਲ ਚੈੱਕ ਕਰਿਓ ਜੀ, ਬੜਾ ਲਾਜਵਾਬ ਪੀਸ ਹੈ। ਫਰਖਾਬਾਦੀ ਲਖਨਊ ਦਾ ਪੀਸ ਹੈ ਜੀ ਇਹ। ਸੋ ਸਾਰਾ ਸਾਰਾ ਹੈਂਡਵਰਕ ਦਾ ਪੀਸ ਹੈ, ਫੁੱਲ ਹੈਵੀ ਪੀਸ ਬਣਾ ਹੋਇਆ। ਮਤਲਬ ਕਿ ਇਹ ਆਰਟੀਕਲ ਉਹ ਆਰਟੀਕਲ ਹੈ, ਤੁਹਾਡਾ ਮਨ ਅੱਕ ਜਾਏਗਾ ਪਰ ਇਹਦਾ ਕਦੇ ਫੈਸ਼ਨ ਨਹੀਂ ਜਾ ਸਕਦਾ, ਕਦੇ ਵੀ ਆਊਟ ਆਫ ਫੈਸ਼ਨ ਆਈਟਮ ਨਹੀਂ ਹੋ ਸਕਦੀ ਇਹ ਫਰਖਾਬਾਦੀ। ਮਤਲਬ ਕਿ ਫੋਰ ਐਵਰ ਆਈਟਮ ਹੈ ਵੈਡਿੰਗ ਸਪੈਸ਼ਲ ਲਈ। Full front heavy, proper heavy bottom ਤੇ ਕੰਮ ਰਹੇਗਾ। ਬਾਟਮ ਬਹੁਤ ਸ਼ਾਨਦਾਰ ਬਣੀ ਹੋਈ ਹੈ। ਸਾਰਾ ਸਾਰਾ ਹੈਂਡਵਰਕ ਦਾ ਪੀਸ ਹੈ। ਫਰਖਾਬਾਦੀ ਪੰਜਾਬੀ ਟ੍ਰੈਡੀਸ਼ਨਲ ਆਰਟੀਕਲ ਹੈ। ਦੁਪੱਟਾ ਬੜਾ ਪਿਆਰਾ ਹੈ, ਚਾਹੇ ਤੁਸੀਂ ਆਨੰਦ ਕਾਰਜ ਲਈ, ਵੈਡਿੰਗ ਲਈ, ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ। ਆਹ ਦੁਪੱਟਾ ਰਹੇਗਾ, ਦੁਪੱਟਾ ਪੂਰਾ ਹੈਵੀ ਜਾਲ ਪਲੱਸ ਫੋਰ ਸਾਈਡ। ਸ਼ੇਡ ਤੁਹਾਨੂੰ ਮਿਲਣਗੇ ਚਾਰ, ਚਾਰੇ ਸ਼ੇਡ ਪਿਆਰੇ ਆ। ਇੱਕ ਚੈਰੀ ਕਲਰ ਮਿਲੇਗਾ, ਇੱਕ ਮਿਲੇਗਾ ਸੀ ਗ੍ਰੀਨ ਸ਼ੇਡ, ਇੱਕ ਮਿਲੇਗਾ ਰੈੱਡ ਕਲਰ। ਕੋਈ ਵੀ ਕਲਰ ਬਾਏ ਕਰ ਲਓ। ਅਗਰ ਤੁਹਾਨੂੰ ਇਸ ਦੀ ਫੋਟੋ ਚਾਹੀਦੀ ਹੈ, ਫੋਟੋ ਭੇਜ ਦਾਂਗੇ। ਆਹ ਵਾਲੀ ਵੀਡੀਓ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਸਮਾਣੇ ਤੋਂ ਨਿਕਲ ਚੁੱਕੀ ਹੈ। ਸੋ ਕਿੱਥੇ ਕਿੱਥੇ ਤੁਹਾਨੂੰ ਸ਼ੋਅ ਕਰ ਰਹੀ ਹੈ, ਯਾਨੀ ਕਿ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਪਹਿਲਾਂ ਤਾਂ ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਕਿਹੜੀ ਕੰਟਰੀ ਤੋਂ, ਇੰਡੀਆ ਤੋਂ, ਆਊਟ ਆਫ ਕੰਟਰੀ ਤੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਕਮੈਂਟ ਕਰ ਦਿਓ ਫਟਾਫਟ। ਸੋ ਲਓ ਜੀ, ਸਮਾਣੇ ਸ਼ਹਿਰ ਤੋਂ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਨਿਕਲ ਚੁੱਕੀ ਹੈ ਵੀਡੀਓ ਇਹ। ਸੋ ਲਓ ਜੀ, ਦਬਕੇ ਵਰਕ ਦਾ ਆਰਟੀਕਲ ਚੈੱਕ ਕਰਿਓ, ਸਭ ਤੋਂ ਸੋਹਣਾ ਆਰਟੀਕਲ। ਮੇਰੀ ਇੱਕ ਬੇਨਤੀ ਹੈ, ਸੋ ਕਮੈਂਟ ਜ਼ਰੂਰ ਕਰਿਓ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿੱਥੋਂ ਕਿੱਥੇ ਤੁਹਾਨੂੰ ਸ਼ੋਅ ਹੋ ਰਹੀ ਹੈ ਵੀਡੀਓ ਸਾਡੀ। ਸੋ ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ, ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿੱਥੇ ਤੱਕ ਸਾਡੀ ਵੀਡੀਓ ਪਹੁੰਚ ਗਈ, ਅਸੀਂ ਜ਼ਰੂਰ ਦੇਖਣਾ ਚਾਹੁੰਦੇ ਹਾਂ ਸਾਡੀ ਇਹ ਰੀਲ ਕਿੱਥੇ ਤੱਕ ਪਹੁੰਚ ਰਹੀ ਹੈ। ਸੋ ਲਓ ਜੀ, ਆਰਟੀਕਲ ਚੈੱਕ ਕਰੋ, ਦਬਕੇ ਵਰਕ ਦਾ ਆਰਟੀਕਲ, ਸਭ ਤੋਂ ਸੋਹਣਾ ਆਰਟੀਕਲ ਲੈ ਕੇ ਆਇਆ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਬਿਊਟੀਫੁਲ ਆਰਟੀਕਲ ਹੈ। ਪੂਰਾ ਫਰੰਟ ਹੈਵੀ, ਸਾਰਾ ਦਬਕੇ ਦਾ ਕੰਮ, ਪ੍ਰੋਪਰ ਹੈਵੀ ਬਾਜੂ ਤੇ ਕੰਮ ਰਹੇਗਾ, ਪੂਰਾ ਫਰੰਟ ਹੈਵੀ ਹੈ। ਸੋ ਪ੍ਰੋਪਰ ਬਾਜੂ ਤੇ ਕਢਾਈ ਹੈ।
ਬਾਜੂ ਤੇ ਬਹੁਤ ਸੋਹਣਾ ਕੰਮ ਆ ਗਿਆ। ਫਰੰਟ ਦੇਖੋ ਕਿੰਨਾ ਸ਼ਾਨਦਾਰ ਹੈ। ਹੁਣ ਤੁਸੀਂ ਚੈੱਕ ਕਰੋ ਇਸ ਦਾ ਦੁਪੱਟਾ, ਪੂਰਾ ਹੈਵੀ ਫੋਰ ਸਾਈਡ, ਪੂਰਾ ਹੈਵੀ ਫੋਰ ਸਾਈਡ ਦੁਪੱਟਾ ਆਏਗਾ। ਸ਼ੇਡ ਆਣਗੇ ਚਾਰ, ਇੱਕ ਆਏਗਾ ਨਵਾਂ ਜਿਹਾ ਮਾਊਸ ਗ੍ਰੇ ਜਿਹਾ ਕਲਰ, ਇੱਕ ਆਊਗਾ ਲਵੈਂਡਰ ਸ਼ੇਡ, ਇੱਕ ਆਊਗਾ ਪ੍ਰੋਪਰ ਮਜ਼ੰਟਾ ਗਾਜਰੀ shade, magenta hot pink, magenta magenta colour. So colour so colour ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਸੋਹਣੇ ਨੇ। ਕਿੱਥੇ ਕਿੱਥੇ ਤੁਸੀਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰ ਦਿਓ, ਕਮੈਂਟ ਕਰ ਦਿਓ ਫਟਾਫਟ। ਏਅਰ ਫੋਰਸ ਕਲਰ ਦਾ ਇੱਕ ਅੰਟੀਕ ਦਾ ਪੀਸ ਦਿਖਾ ਰਿਹਾ ਤੁਹਾਨੂੰ, ਬੜਾ ਲਾਜਵਾਬ ਪੀਸ ਹੈ। ਸੋ ਡਿਜ਼ਾਈਨ ਚੈੱਕ ਕਰੋ, ਪ੍ਰੋਪਰ ਫੁੱਲ ਹੈਵੀ ਪੀਸ ਬਣਾ ਹੋਇਆ, ਸਪੈਸ਼ਲ ਦਾ ਆਰਟੀਕਲ ਹੈ। ਮਤਲਬ ਕਿ ਜਿਨ੍ਹਾਂ ਨੂੰ ਕੋਈ ਬਣਨ 'ਚ ਦਿੱਕਤ ਆਉਂਦੀ ਹੈ ਨਾ ਸੂਟ, ਜਿਵੇਂ ਕਿ ਕਿਸੇ ਦੇ ਬਾਜੂ ਨਹੀਂ ਸਾਈਡ ਤੋਂ ਨਿਕਲਦੀਆਂ, ਜਾਂ ਬਾਜੂ ਦਾ ਕੱਪੜਾ ਐਕਸਟਰਾ ਲੈਣਾ ਪੈਂਦਾ, ਜਾਂ ਜਿਵੇਂ ਹੈਲਦੀ ਹੁੰਦਾ ਕੋਈ ਵੀ ਨਹੀਂ ਸਾਈਡ ਤੋਂ ਬਣਦੀਆਂ ਬਾਜੂ। ਇਹਦੀਆਂ ਅਸੀਂ ਸਲੀਵਸ ਬੈਕ ਸਾਈਡ ਤੋਂ ਕਢਵਾਈਆਂ ਨੇ, ਮੈਂ ਤੁਹਾਨੂੰ ਪ੍ਰੋਪਰ ਦਿਖਾਣਾ। ਸੋ ਜਿਨ੍ਹਾਂ ਨੂੰ ਕੱਪੜਾ ਜ਼ਿਆਦਾ ਲੱਗਦਾ, ਮੇਨ ਮੁੱਦੇ ਦੀ ਗੱਲ ਇਹ ਆ ਜਾਂਦੀ ਹੈ ਕਿ ਜਿਨ੍ਹਾਂ ਨੂੰ ਫੈਬਰਿਕ ਜ਼ਿਆਦਾ ਲੱਗਦਾ ਵੀ ਸਾਈਡ ਤੋਂ ਬਾਹਾਂ ਨਹੀਂ ਨਿਕਲਦੀਆਂ, ਜਿਨ੍ਹਾਂ ਦੇ ਜੋੜ ਵਗੈਰਾ ਪੈਂਦਾ, ਉਹਨਾਂ ਲਈ one of the best piece ਹੈ ਵੀ। ਮਤਲਬ ਕਿ ਇਹ ਕੋਈ ਵੀ ਬਾਏ ਕਰ ਸਕਦਾ। ਥੋੜਾ ਏ ਸ਼ੇਪ ਲੁੱਕ ਦੇ ਵਿੱਚ ਇਹ ਆਰਟੀਕਲ ਅਸੀਂ ਬਣਵਾਇਆ, ਬੜਾ ਸ਼ਾਨਦਾਰ ਪੀਸ ਹੈ। ਅੰਟੀਕ ਦਾ ਬੜਾ ਪਿਆਰਾ ਨਵਾਂ ਡਿਜ਼ਾਈਨ ਦਿਖਾ ਰਿਹਾ ਤੁਹਾਨੂੰ। ਏਅਰ ਫੋਰਸ ਕਲਰ ਹੈ, ਸਾਰਾ ਸਾਰਾ ਹੈਂਡਵਰਕ ਦਾ ਕੰਮ ਹੈ, ਪੂਰਾ ਫਰੰਟ ਹੈਵੀ, ਤਿੰਨ ਮੀਟਰ ਦੀ ਸ਼ਰਟ ਹੈ, ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੀ। ਅੱਜ ਦਾ ਸਲੀਵਸ ਤੇ ਵਰਕ ਆਏਗਾ, ਬਾਜੂ ਤੇ ਪੂਰਾ ਹੈਵੀ ਕੰਮ ਹੈ। ਸੋ ਤਿੰਨ ਮੀਟਰ ਪਿਓਰ ਔਰਗੈਂਜ਼ਾ, ਪੈਂਤੀ ਗ੍ਰਾਮ ਔਰਗੈਂਜ਼ਾ ਦੀ ਸ਼ਰਟ ਹੈ ਤੇ ਪਿਓਰ ਕਰੇਪ ਦੀ ਬਾਟਮ, ਲਾਈਨਿੰਗ ਦਾ ਫੈਬਰਿਕ ਨਾਲ ਹੈ, ਲਾਈਨਿੰਗ ਤੁਹਾਨੂੰ ਐਕਸਟਰਾ ਲੈਣ ਦੀ ਲੋੜ ਨਹੀਂ ਹੈਗੀ। ਸੋ ਦੁਪੱਟਾ ਰਹੇਗਾ ਇਸ ਦਾ ਫੋਰ ਸਾਈਡ ਦੇ ਵਿੱਚ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਫੈਬਰਿਕ, ਸ਼ੇਡ ਬਹੁਤ ਸੋਹਣਾ ਹੈ। ਸੋ ਅੰਟੀਕ ਦਾ ਪੀਸ ਹੈ, ਕਾਰਨਰ ਤੇ ਵਰਕ ਹੈ, ਫੋਰ ਸਾਈਡ ਦੁਪੱਟਾ, ਬੜਾ ਪਿਆਰਾ ਕੰਮ ਹੈ। ਸੋ ਦੋ ਹਜ਼ਾਰ ਛੱਬੀ ਦਾ ਬਿਲਕੁਲ ਲੇਟੈਸਟ ਨਵਾਂ ਡਿਜ਼ਾਈਨ ਲਾਂਚ ਕਰਿਆ। ਸੋ ਇਸ ਦਾ ਜਿਹੜਾ ਪ੍ਰਾਈਸ ਆ ਉਹ ਰਹੇਗਾ ਸਤਾਰਾਂ ਹਜ਼ਾਰ ਨੌ ਸੌ ਰੁਪਏ। ਜਲਦੀ ਜਲਦੀ ਬਾਏ ਕਰ ਲਓ। Amritsariya Mal Jain ਦੇ ਸਟੋਰ ਦਾ ਸਭ ਤੋਂ ਜ਼ਿਆਦਾ viral suit, most viral article ਹੈ ਜੀ। ਸੋ ਲੋ ਜੀ, ਫਾਈਨਲੀ ਰੀਸਟਾਕ ਹੋਇਆ। ਸੋ ਮਤਲਬ ਕਿ ਰੀਲ ਪਹਿਲੇ ਵਾਰੀ ਪਾਈ ਦੋ ਮਿਲੀਅਨ, ਦੂਸਰੇ ਵਾਰੀ ਪਾਈ ਹੈ ਮਿਲੀਅਨ ਪਲੱਸ, ਤੀਸਰੀ ਵਾਰੀ ਪਾਈ ਪੰਜ ਲੱਖ ਤੋਂ ਉੱਪਰ, ਆ ਚੌਥੇ ਵਾਰੀ ਰੀਲ ਪਾ ਰਿਹਾ ਹੁਣ। ਸੋ ਲੋ ਜੀ, ਹੁਣ ਵੀ ਮੇਰੇ ਹਿਸਾਬ ਨਾਲ ਤੁਹਾਡਾ ਪਿਆਰ ਪੂਰਾ ਮਿਲਣਾ ਹੈ। ਹਜੇ ਤੱਕ ਤਾਂ ਪ੍ਰੀ ਬੁਕਿੰਗ ਹੀ ਚੱਲ ਰਹੀ ਸੀ ਪੀਸ ਦੀ। ਫਾਈਨਲੀ ਕੱਲ ਸਾਰੇ ਆਰਡਰ ਕੰਪਲੀਟ ਹੋ ਗਿਆ, ਅਸੀਂ ਰਿਲੈਕਸ ਫੀਲ ਕਰ ਰਹੇ ਹਾਂ ਹੁਣ ਪ੍ਰੋਪਰ, ਕਿਉਂਕਿ ਆਰਡਰ ਬਹੁਤ ਸੀ ਇਸ ਸੂਟ ਦੇ। ਲੋ ਜੀ, ਆਰਟੀਕਲ ਦੇ ਆਰਡਰ ਪੂਰੇ ਹੋ ਚੁੱਕੇ, ਜਿਨ੍ਹਾਂ ਦੇ ਕੋਰੀਅਰ ਪੈਂਡਿੰਗ ਸੀ ਉਹ ਅਸੀਂ ਕਰ ਦਿੱਤੇ। ਸੋ ਲੋ ਜੀ, ਫਾਈਨਲੀ ਫੇਰ ਇਹ ਆਰਟੀਕਲ ਮੇਰੇ ਕੋਲ ਕੁਆਂਟੀਟੀ ਦੇ ਵਿੱਚ ਬਣ ਰਿਹਾ। ਸੋ ਤੁਸੀਂ ਆਪਣਾ ਆਰਡਰ ਜਲਦੀ ਕਰ ਲਿਓ। ਫਿਲਹਾਲ ਮੇਰੇ ਕੋਲ ਇੱਕ ਪੀਸ ਹੈ, ਬਾਅਦ ਚ ਫੇਰ ਪ੍ਰੀ ਬੁਕਿੰਗ ਚਾਲੂ ਰੱਖੂੰਗਾ ਇਹਦੀ ਮੈਂ। ਪੂਰਾ front heavy, totally handwork, proper heavy ਬਾਜੂ ਦੇ ਕੰਮ, ਪੂਰਾ heavy back embroidery, front back ਦਾ ਆਰਟੀਕਲ। ਸਭ ਤੋਂ ਵੱਡੀ ਗੱਲ, ਓਰੀਜਨਲ ਪੀਸ ਹੋਊਗਾ, ਨਾ ਕਿ ਕਾਪੀ। ਕਾਪੀ ਇਹਦੇ ਵਿੱਚ ਆਈ ਹੈ, ਉਹ ਆਈ ਹੈ ਘੱਟ ਰੇਂਜ ਦੇ ਵਿੱਚ, ਉਹਦੀ ਬੈਕ ਤੇ ਵਰਕ ਨਹੀਂ ਹੈਗਾ, ਨਾਲੇ ਸੇਮ ਕੰਮ ਨਹੀਂ ਹੈਗਾ। ਸੋ ਮਤਲਬ ਕਿ ਸਿਮਿਲਰ ਜਿਹਾ ਬਣਾਤਾ ਪਰ ਚੀਜ਼ ਦਾ ਫਰਕ ਪਾਤਾ। ਲੋ ਜੀ, ਆ ਆਏਗਾ ਪ੍ਰੋਪਰ ਹੈਵੀ ਬਾਟਮ ਦੇ ਕੰਮ, ਬਾਟਮ ਤੇ ਬੜਾ ਲਾਜਵਾਬ ਵਰਕ ਹੈ। ਸੋ ਦੁਪੱਟਾ ਆਏਗਾ ਇਸ ਦਾ ਆਹ ਵਾਲਾ, ਦੁਪੱਟੇ ਤੇ ਪੱਲੇ ਬੜੇ ਸੋਹਣੇ ਬਣੇ, ਬੈਕ ਐਮਬ੍ਰੋਇਡਰੀ ਬਹੁਤ ਪੂਰੀ ਹੈਵੀ, ਫਰੰਟ ਨੈਕ ਬੈਕ ਸਾਰਾ ਕੁਝ ਕੱਢਿਆ ਹੋਇਆ ਇਹਦਾ, ਕੰਮ ਬਹੁਤ ਸੋਹਣਾ ਇਸਦਾ। ਆ ਦੁਪੱਟਾ ਚੈੱਕ ਕਰੋ, ਆਹ ਆ ਰਿਹਾ ਦੁਪੱਟਾ, ਦੁਪੱਟੇ ਤੇ ਪੱਲੇ ਦੇਖੋ ਕਿੰਨੇ ਪਿਆਰੇ ਆ, ਫੋਰ ਸਾਈਡ ਸਕੈਲਪਿੰਗ ਵਿਦ ਪੱਲੇ। ਆ ਦੇਖੋ ਕਿੰਨੇ ਸੋਹਣੇ ਕੋਡੀਆਂ ਲੱਗੀਆਂ ਹੋਈਆਂ, ਕਿੰਨੀਆਂ ਪਿਆਰੀਆਂ। ਸੋ ਜਿਹੜਾ ਇਸ ਦਾ ਪ੍ਰਾਈਸ ਰਹੇਗਾ ਚੌਦਾਂ ਹਜ਼ਾਰ ਤਿੰਨ ਸੌ ਜੀ। ਅੰਟੀਕ ਦਾ ਪੀਸ ਚੈੱਕ ਕਰਿਓ, ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣਾ ਸੂਟ ਹੈ। ਫੈਬਰਿਕ ਰਹੇਗਾ ਬਿਲਕੁਲ ਨਵਾਂ ਔਰ ਡਿਜ਼ਾਈਨ ਬਹੁਤ ਹੀ ਪਿਆਰਾ। ਸੋ ਪ੍ਰੋਪਰ ਡਿਜ਼ਾਈਨ ਚੈੱਕ ਕਰੋ, ਸਾਰਾ ਹੈਂਡਵਰਕ ਦਾ ਕੰਮ ਹੈ। ਪੀਸ ਚੈੱਕ ਕਰੋ, ਪੂਰਾ ਫਰੰਟ ਹੈਵੀ, ਦੋ ਸ਼ੇਡ ਆਏ ਆ ਇਹਦੇ। ਨੈਕ ਦੇਖੋ ਕਿੰਨਾ ਪਿਆਰਾ, ਨੈਕ ਦਿਖਾ ਰੋਮੀ। ਮੈਂ ਕਹਿੰਦਾ ਰਾਣੀ ਹਾਰ ਪਾਣ ਦੀ ਲੋੜ ਨਹੀਂ ਇਹ ਸੂਟ ਪਾ ਕੇ। ਲੋ ਜੀ, ਸੋਨਾ ਵੀ ਹੁਣ ਤੁਹਾਨੂੰ ਪਤਾ ਮਹਿੰਗਾ ਹੋ ਰਿਹਾ, ਰਾਣੀ ਹਾਰ ਪਾਉਣ ਦੀ ਲੋੜ ਨਹੀਂ, ਸੂਟ ਪਾਓ ਸਭ ਤੋਂ ਸੋਹਣਾ, ਸੋਨੇ ਨਾਲੋਂ ਵੀ ਸੋਹਣਾ ਸੂਟ। ਸੋ ਪ੍ਰਾਈਸ ਇਸ ਦਾ ਤੁਹਾਨੂੰ ਮੈਂ ਮੈਂਸ਼ਨ ਕਰੂੰਗਾ ਪ੍ਰਾਈਸ ਕੀ ਹੈ। ਪ੍ਰਾਈਸ ਰਹੇਗਾ ਅਠਾਨਵੇਂ ਸੌ ਪੰਜਾਹ, ਅਠਾਨਵੇਂ ਸੌ ਪੰਜਾਹ ਰੁਪਏ। ਪੂਰਾ ਫਰੰਟ ਹੈਵੀ, ਫੈਬਰਿਕ ਨਵਾਂ ਰਹੇਗਾ, ਦੋ ਹਜ਼ਾਰ ਛੱਬੀ ਦਾ ਲੇਟੈਸਟ ਨਿਊ ਫੈਬਰਿਕ ਲਾਂਚ ਹੋਇਆ। ਪ੍ਰੋਪਰ ਬਾਜੂ ਤੇ ਕੰਮ ਆ ਰਿਹਾ। ਮੰਮੀ, ਕੰਮ ਇੱਕ ਵਾਰੀ ਕਲੋਜ਼ ਅਪ ਤੋਂ ਦਿਖਾ ਦੇ। Beautiful suit. ਲਓ ਜੀ, ਦੁਪੱਟਾ ਪੈਂਤੀ ਗ੍ਰਾਮ ਔਰਗੈਂਜ਼ਾ, ਅਠਾਨਵੇਂ ਸੌ ਪੰਜਾਹ, ਅਠਾਨਵੇਂ ਸੌ ਪੰਜਾਹ ਰੁਪਏ। ਰੰਗ ਮਿਲਣਗੇ ਦੋ, ਜਲਦੀ ਜਲਦੀ ਪੀਸ ਬਾਏ ਕਰ ਲਓ। ਸੂਟ ਬੜਾ ਪਿਆਰਾ, ਡਿਜ਼ਾਈਨ ਬਹੁਤ ਸੋਹਣਾ ਇਹਦਾ। ਆ ਦੇਖੋ, ਉਹ ਕਿੰਨਾ ਸ਼ਾਨਦਾਰ ਪੀਸ ਹੈ। ਕਲਰ ਦੇਖੋ, ਸਕਾਈ ਬਲੂ, ਇਹ ਕਲਰ ਨਹੀਂ ਮਿਲਦਾ ਜਲਦੀ ਜਲਦੀ। ਸਕਾਈ ਬਲੂ ਸ਼ੇਡ, ਦੋ ਰੰਗ ਨੇ, ਅਠਾਨਵੇਂ ਸੌ ਪੰਜਾਹ। ਔਰ ਬਨਾਰਸੀ ਸਿਲਕ ਦਾ ਆਰਟੀਕਲ ਲੈ ਕੇ ਆਇਆ, ਬੜਾ ਪਿਆਰਾ ਸੂਟ ਹੈ। ਸੋ ਡਿਜ਼ਾਈਨ ਬਹੁਤ ਸੋਹਣਾ ਬਣਾਇਆ ਹੋਇਆ, ਡਿਜ਼ਾਈਨ ਚੈੱਕ ਕਰਿਓ। ਪਿਓਰ ਬਨਾਰਸੀ ਸਿਲਕ, ਨੈਕ ਤੇ ਆਊਗਾ ਹੈਂਡਵਰਕ, ਸਾਰਾ ਅੰਟੀਕ ਵਰਕ ਦਾ ਕੰਮ, ਪ੍ਰੋਪਰ ਫਰੰਟ ਹੈਵੀ, ਬਾਜੂ ਤੇ ਕਢਾਈ, ਲੈਂਥ ਜਿੰਨੀ ਮਰਜ਼ੀ ਰੱਖੋ, ਪਿਓਰ ਕਰੇਪ ਦੀ ਸਲਵਾਰ। ਔਰ ਦੁਪੱਟਾ ਚੈੱਕ ਕਰੋ ਕਿੰਨਾ ਪਿਆਰਾ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਸ਼ੇਡ ਬੜਾ ਪਿਆਰਾ, ਇੰਗਲਿਸ਼ ਕਲਰ ਹੈ। ਦੁਪੱਟੇ ਤੇ ਕਾਰਨਰ ਵਰਕ ਚੈੱਕ ਕਰੋ, ਕਾਰਨਰ ਤੇ ਆ ਰਿਹਾ ਵਰਕ। ਸੋ ਸ਼ੇਡ ਤੁਹਾਨੂੰ ਮਿਲਣਗੇ ਦੋ, ਦੋਨੋਂ ਸ਼ੇਡ ਪਿਆਰੇ ਆ। ਇੱਕ ਆਊਗਾ ਗਾਜਰੀ ਸ਼ੇਡ, ਇੱਕ ਆਊਗਾ ਨਵਾਂ ਜਿਹਾ ਸਲੇਟੀ ਕਲਰ, ਨਵਾਂ ਜਿਹਾ ਸ਼ੇਡ ਹੈ, ਇੱਕ ਆਊਗਾ ਸਲੇਟੀ ਕਲਰ। ਕਲਰ ਦੋ ਨੇ, ਦੋਨੋਂ ਰੰਗ ਪਿਆਰੇ ਨੇ, ਕੋਈ ਵੀ ਰੰਗ ਬਾਏ ਕਰ ਲਓ। ਕੁੜੀਆਂ ਕਹਿੰਦੀਆਂ ਨੇ ਵੀਰੇ ਕੱਲਾ ਗਲਾ ਬਣਿਆ ਹੋਵੇ, ਸੋ ਗਲੇ ਤੇ ਹੋਵੇ ਅੰਟੀਕ ਵਰਕ ਦਾ ਕੰਮ। ਆ ਪੀਸ ਚੈੱਕ ਕਰ ਲਓ ਜੀ, ਸਪੈਸ਼ਲ ਤੁਹਾਡੇ ਲਈ ਬਣਵਾਇਆ ਸੂਟ ਇਹ। ਕਲਰ ਦੋ, ਰੰਗ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ, ਨਵਾਂ ਜਿਹਾ ਰੰਗ ਹੈ ਬਿਲਕੁਲ। ਲੋ ਜੀ, ਨੈਕ ਵਰਕ ਦਾ ਇਹ ਆਰਟੀਕਲ, ਚਾਹੇ ਤੁਸੀਂ ਬਣਾਓ ਪੰਜਾਬੀ ਸਲਵਾਰ, ਚਾਹੇ ਫਰਸ਼ੀ ਸਲਵਾਰ। ਵੈਸੇ ਤੁਸੀਂ ਫਰਸ਼ੀ ਸਲਵਾਰ ਦੀ ਬਣਾਓਗੇ ਬੜੀ ਸੋਹਣੀ ਲੱਗੂਗੀ। ਪ੍ਰੋਪਰ ਬਾਜੂ ਤੇ ਕਢਾਈ, ਸਾਰਾ ਅੰਟੀਕ ਦਬਕੇ ਦਾ ਪੀਸ। ਪ੍ਰਾਈਸ ਆਏਗਾ ਛਿਆਹਠ ਸੌ ਪੰਜਾਹ ਰੁਪਏ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਦੁਪੱਟੇ ਤੇ ਆ ਰਿਹਾ ਕਾਰਨਰ ਵਰਕ ਹਲਕਾ ਹਲਕਾ ਤੇ ਬੂਟੀ ਵਰਕ ਦਾ ਕੰਮ। ਸੋ ਆ ਦੇਖੋ, ਸੋ ਨੈਕ ਦਾ ਪੀਸ, ਨੈਕ ਲਾਈਨ ਦਿਖਾ ਦੇ ਰਹਾ ਇੱਕ ਵਾਰੀ ਕਲੋਜ਼ ਅਪ ਤੋਂ ਫੇਰ। ਪੀਸ ਬੜਾ ਪਿਆਰਾ। ਸੋ ਪ੍ਰੋਪਰ ਆ ਰਿਹਾ ਇਸ ਦਾ ਬਾਜੂ ਤੇ ਵਰਕ ਤੇ ਆ ਆਊਗਾ ਇਸ ਦਾ ਸੈਕੰਡ ਸ਼ੇਡ ਮਹਿਰੂਨ ਕਲਰ। ਰੇਟ ਰਹੇਗਾ ਜੀ ਛਿਆਹਠ ਸੌ ਪੰਜਾਹ, ਛਿਆਹਠ ਸੌ ਪੰਜਾਹ ਰੁਪਏ ਜੀ। ਕਲਰ ਆਣਗੇ ਦੋ, ਮਹਿਰੂਨ ਸ਼ੇਡ ਤੇ ਇੱਕ ਆਏਗਾ ਨੀਚੇ ਆ ਨਵਾਂ ਜਿਹਾ ਕਲਰ ਆ, ਉਹ ਤਾਂ ਯੂਨੀਕ ਜਿਹਾ ਸ਼ੇਡ ਹੈ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਅਸਲ ਦੇ ਵਿੱਚ ਲਖਨਵੀ ਦਦੋਜੀ ਦਾ ਕੰਮ ਕਿਹੜਾ ਹੁੰਦਾ, ਤੁਸੀਂ ਆਹ ਚੈੱਕ ਕਰੋ। ਇਹ ਲਖਨਵੀ ਕੰਮ ਹੈ ਸਾਰਾ, ਸਾਰਾ ਲਖਨਵੀ ਵਰਕ ਦਾ ਪੀਸ ਲੈ ਕੇ ਆਇਆ। ਸ਼ੇਡ ਲੈ ਕੇ ਆਇਆ ਦੋ, ਪ੍ਰੀਮੀਅਮ ਆਰਟੀਕਲ ਰਹੇਗਾ ਇਹ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਇਹ ਆਰਟੀਕਲ, ਸਾਰਾ ਲਖਨਵੀ ਵਰਕ ਦਾ ਪੀਸ ਆ, ਓਰੀਜਨਲ ਪੀਸ, ਓਰੀਜਨਲ ਕੰਮ ਹੈ ਸਾਰਾ। ਆਹ ਦੇਖੋ, ਇਹਨੂੰ ਕਹਿੰਦੇ ਆ ਅਸਲ ਓਰੀਜਨਲ ਲਖਨਵੀ ਵਰਕ। ਸੋ ਮਹਿਰੂਨ ਕਲਰ ਹੈ, ਪੈਂਤੀ ਗ੍ਰਾਮ ਔਰਗੈਂਜ਼ਾ ਫੈਬਰਿਕ ਹੈ, ਨੈਕ ਵਰਕ ਆ ਗਿਆ, ਫਰੰਟ ਆ ਗਿਆ, ਬਾਜੂ ਤੇ ਕਢਾਈ ਆ ਗਈ। ਉਹ ਬਾਜੂ ਵੀ ਦਿਖਾ ਦੀ। ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਆ ਰਿਹਾ ਸਾਰਾ ਹੈਂਡਵਰਕ ਦਾ ਕੰਮ।
ਔਰ ਆਹ ਆ ਰਿਹਾ ਇਸ ਦਾ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਫੋਰ ਸਾਈਡ ਦੁਪੱਟਾ। ਇਹ ਸਾਰਾ ਹੈਂਡ ਦਾ ਕੰਮ ਹੈ, totally hand work, four side dupatta। Shade ਤੁਹਾਨੂੰ ਮਿਲਣਗੇ ਦੋ, ਇੱਕ ਮਿਲੇਗਾ ਮਜ਼ੰਟਾ ਕਲਰ। ਤੁਸੀਂ ਕਲਰ ਆਪਣਾ ਕੋਈ ਵੀ ਬਾਏ ਕਰ ਲਓ, ਬੜੇ ਪਿਆਰੇ ਕਲਰ ਨੇ ਦੋਨੋਂ। ਜਲਦੀ ਜਲਦੀ ਆਪਣਾ ਆਰਡਰ ਦੇ ਦਿਓ। ਪੀਸ ਬੜਾ ਸੋਹਣਾ, ਵੈਡਿੰਗ ਸਪੈਸ਼ਲ ਪਿਓਰ ਲਖਨਵੀ ਪੀਸ ਹੈ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ, ਸਾਰਾ ਹੈਂਡ ਦਾ ਕੰਮ। ਇਸ ਵਾਰੀ ਸਭ ਤੋਂ ਜ਼ਿਆਦਾ ਸ਼ਾਰਟ ਲਿਸਟ ਦੇ ਵਿੱਚ ਜੇ ਕੋਈ ਕਲਰ ਰਿਹਾ ਨਾ, ਉਹ ਰਿਹਾ orange shade. Orange colour ਦੀ ਕਸਟਮਰ ਡਿਮਾਂਡ ਬਹੁਤ ਆਈ ਹੈ, ਪਰ ਬਹੁਤ ਘੱਟ ਆਇਆ ਇਸ ਵਾਰੀ। ਸੋ ਲੋ ਜੀ, orange colour ਦੇ ਵਿੱਚ ਪੀਸ ਲੈ ਕੇ ਆਇਆ ਤੁਹਾਡੇ ਵਾਸਤੇ ਪਿਓਰ ਗਾਬਾਡਨ ਸਿਲਕ ਦਾ। ਮਤਲਬ ਕਿ ਇਸ ਤੋਂ ਉੱਪਰ ਕੋਈ ਕੱਪੜਾ ਨਹੀਂ, ਬਸ ਇਸ ਤੋਂ ਉੱਪਰ ਤਾਂ ਬਸ ਰੱਬ ਦਾ ਨਾਮ ਹੈ ਜੀ। ਆ ਚੈੱਕ ਕਰੋ, ਪਿਓਰ ਗਾਬਰਡਨ ਸਿਲਕ ਦਾ ਆਰਟੀਕਲ ਲੈ ਕੇ ਆਇਆ, ਫਰੰਟ ਬੈਕ ਦਾ ਆਰਟੀਕਲ, ਸਾਰਾ ਸਾਰਾ ਹੈਂਡਵਰਕ, ਬਿਲਕੁਲ ਸਰਦਾਰੀ ਸੂਟ। ਜਿਨ੍ਹਾਂ ਨੂੰ ਵੈਡਿੰਗ ਦੇ ਲਈ ਮਤਲਬ ਕਿ ਪਿਓਰ ਦਾ ਫੈਬਰਿਕ ਚਾਹੀਦਾ, ਇਸ ਤੋਂ ਉੱਪਰ ਲਗਜ਼ਰੀ ਫੈਬਰਿਕ ਹੋਰ ਕੋਈ ਨਹੀਂ ਮਿਲ ਸਕਦਾ। ਸੋ ਆ ਚੈੱਕ ਕਰੋ, ਪ੍ਰੋਪਰ ਹੈਵੀ ਬਾਜੂ, ਪਿਓਰ ਸਿਲਕ ਤੋਂ ਉੱਪਰ ਕੁਝ ਨਹੀਂ। ਆ ਚੈੱਕ ਕਰੋ ਬੈਕ, ਪੂਰੀ ਹੈਵੀ ਬੈਕ ਬਣੀ ਹੋਈ ਆ, ਫਰੰਟ ਬੈਕ ਦਾ ਡਿਜ਼ਾਈਨ ਹੈ, ਬਿਊਟੀਫੁਲ ਸੂਟ ਹੈ। ਲੋ ਜੀ, ਆ ਚੈੱਕ ਕਰੋ ਸਲਵਾਰ ਦੇ ਪੌਂਚੇ ਤੇ ਕਢਾਈ, ਪਿਓਰ ਗਾਬਰਡਨ ਸਿਲਕ, ਸਭ ਤੋਂ ਪ੍ਰੀਮੀਅਮ ਫੈਬਰਿਕ। ਛੇ ਤੋਂ ਛੇ ਹਜ਼ਾਰ ਤੋਂ ਪੈਂਹਠ ਸੌ ਦੀ ਰੇਟ ਹੋ ਗਿਆ ਪਲੇਨ ਕੱਪੜੇ ਦਾ, ਕੱਲਾ ਕੱਲਾ ਪਲੇਨ ਕੱਪੜੇ ਦਾ। ਆ ਚੈੱਕ ਕਰੋ, ਪਿਓਰ ਕਮਲ ਚਨੂਨ ਦਾ ਦੁਪੱਟਾ, ਫੋਰ ਸਾਈਡ ਸਿੰਗਲ ਪੀਸ ਆਇਆ ਬਣ ਕੇ, ਪਿਓਰ ਕਮਲ ਚਨੂਨ ਦਾ ਦੁਪੱਟਾ। ਸੋ ਅਲਟੀਮੇਟ ਸੂਟ ਹੈ ਜੀ, ਬਿਊਟੀਫੁਲ, ਫੁੱਲ ਪਿਓਰ। ਜਿਹੜਾ ਫੁੱਲ ਪਿਓਰ ਦਾ ਦੁਪੱਟਾ ਹੁੰਦਾ ਚਨੂਨ ਦਾ ਪੰਦਰਾਂ ਸੋਲਾਂ, ਉਹ ਦੁਪੱਟਾ ਲੱਗਿਆ ਹੋਇਆ। ਸੋ ਪੂਰਾ ਹੈਵੀ ਫੋਰ ਸਾਈਡ ਦੁਪੱਟਾ, ਪਿਓਰ ਗਾਬਰਡਨ ਸਿਲਕ ਦਾ ਸੂਟ, ਸਾਰਾ ਹੈਂਡਵਰਕ ਦਾ ਕੰਮ। ਚਾਹੇ ਵੈਡਿੰਗ ਲਈ ਲਓ, ਚਾਹੇ ਬ੍ਰਾਈਡਲ ਲਈ ਲਓ, ਸਭ ਤੋਂ ਸੋਹਣਾ ਪੀਸ ਹੈ। ਬੁਕਿੰਗ ਜਲਦੀ ਜਲਦੀ ਕਰਾ ਲਓ, ਪ੍ਰਾਈਸ ਤੁਹਾਨੂੰ WhatsApp mention ਕਰਦਾ। ਸਾਡੇ ਸਟੋਰ ਦਾ ਹੌਟ ਸੇਲਿੰਗ ਡਿਜ਼ਾਈਨ ਜੀ, ਇਹ ਵਾਲਾ ਟੌਪ ਸੇਲਰ ਆਰਟੀਕਲ ਰਿਹਾ ਜੀ ਹੁਣ ਤੱਕ ਦਾ ਸਭ ਤੋਂ ਜ਼ਿਆਦਾ। ਮਤਲਬ ਕਿ ਜੇ ਕਿਸੇ ਆਰਟੀਕਲ ਦੇ ਅਸੀਂ ਸਭ ਤੋਂ ਜ਼ਿਆਦਾ ਕੁਆਂਟੀਟੀ ਸੇਲ ਕਰੀ ਹੈ ਨਾ, ਤਾਂ ਬਸ ਇਹ ਇੱਕ ਡਿਜ਼ਾਈਨ ਨੇ ਸਾਡੀ ਸ਼ਾਪ ਦਾ ਰਿਕਾਰਡ ਬਣਾਇਆ ਕਿ ਜਿਹਦੀ ਸਭ ਤੋਂ ਜ਼ਿਆਦਾ ਕੁਆਂਟੀਟੀ ਸੇਲ ਹੋਈ ਹੈ। ਔਰ ਜਿੰਨੇ ਰੰਗ ਇਸ ਡਿਜ਼ਾਈਨ ਦੇ ਵਿੱਚ ਬਣਦੇ ਆ, ਅੱਜ ਤੱਕ ਕਿਸੇ ਵੀ ਡਿਜ਼ਾਈਨ ਦੇ ਵਿੱਚ ਇੰਨੇ ਕਲਰ ਨਹੀਂ ਬਣੇ। ਔਰ ਕਲਰ ਮੈਂ ਕਹਿੰਦਾ ਇਹੋ ਜਿਹੇ ਰੰਗ ਬਣਦੇ ਆ ਇਹਦੇ ਵਿੱਚ ਜਿਹੜੇ ਮਤਲਬ ਕਿ ਤੁਹਾਡੇ ਕੋਲ ਨਹੀਂ ਹੋਣਗੇ। ਵੀ ਸ਼ੇਪ ਨੈਕ, ਫਰੰਟ ਘੇਰਾ, ਬੈਕ ਘੇਰੇ ਵਾਲਾ design, beautiful pure viscose organza ਦਾ ਆਹ ਵਾਲਾ ਡਿਜ਼ਾਈਨਰ ਸੂਟ ਰੀਸਟਾਕ ਹੋ ਗਿਆ ਜੀ। ਸੋ ਲਾਈਨਿੰਗ ਦਾ ਫੈਬਰਿਕ ਨਾਲ ਹੈ। ਅਸੀਂ ਹੁਣ ਤੋਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਓਰੀਜਨਲ ਆਰਟੀਕਲ ਵੀ ਓਰੀਜਨਲ ਆਰਟੀਕਲ ਹੀ ਸੇਲ ਕਰਿਆ, ਕਿਉਂਕਿ ਇਹਦੇ ਵਿੱਚ ਆਲਰੇਡੀ ਕਾਪੀ ਵੀ ਬਹੁਤ ਜ਼ਿਆਦਾ ਹੋਈ ਹੈ ਸੋ ਮਾਰਕੀਟ ਦੇ ਵਿੱਚ, ਕਿਉਂਕਿ ਰੀਲਾਂ ਮੇਰੀਆਂ ਮਿਲੀਅਨ ਪਲੱਸ ਗਈਆਂ ਨੇ ਇਸ ਆਰਟੀਕਲ ਦੀਆਂ, ਮਿਲੀਅਨ ਵਿਊਜ਼ ਲੈ ਕੇ ਆਈਆਂ ਨੇ। ਸੋ ਸ਼ੇਡ ਸਾਰੇ ਬੜੇ ਸੋਹਣੇ ਨੇ। ਅਗਰ ਤੁਸੀਂ ਇਸ ਦੇ ਸਾਰੇ ਸ਼ੇਡ ਓਪਨ ਦੇਖਣਾ ਚਾਹੁੰਦੇ ਹੋ ਤਾਂ ਪੂਰੀ ਵੀਡੀਓ ਮੈਨੇ ਮਿੰਟੇ ਦੀ ਹੱਟੀ ਦੇ ਚੈਨਲ ਤੇ ਪਾਈ ਹੈ YouTube ਤੇ। ਮਿੰਟੇ ਦੀ ਹੱਟੀ, ਜਿਵੇਂ ਕਿ ਤੁਹਾਨੂੰ ਸ਼ੋਅ ਕਰ ਰਿਹਾ, ਮਿੰਟੇ ਦੀ ਹੱਟੀ YouTube channel ਤੇ ਪਾਈ ਹੈ। ਤੁਸੀਂ ਜਾ ਕੇ YouTube ਤੇ ਸਰਚ ਕਰ ਲਓ, ਬਸ ਮਿੰਟੇ ਦੀ ਹੱਟੀ ਗੱਲਾਂ ਪਾਣਾ, ਉੱਪਰ ਮੇਰਾ ਚੈਨਲ ਆ ਜਾਏਗਾ ਤੇ ਮੇਰੀ ਉੱਪਰ ਫੋਟੋ ਲੱਗੀ ਹੋਈ ਹੈ। ਸੋ ਉਸ ਤੇ ਆਪਾਂ ਇੱਕ ਲੌਂਗ ਵਲੌਗ ਪਾਇਆ, ਅੱਜ ਬੁਟੀਕਾਂ ਦੇ ਆਰਟੀਕਲ ਪਾਇਆ, ਉਹਦੇ ਵਿੱਚ ਮੈਂਨੇ ਇਹ ਪੀਸ ਦਿਖਾਏ ਆ। ਸੋ ਲੋ ਜੀ, ਆ ਚੈੱਕ ਕਰੋ ਆਰਟੀਕਲ ਦੇ ਰੰਗ, ਸਾਰੇ ਰੰਗ ਲਾਜਵਾਬ ਨੇ। ਜੇ ਤੁਸੀਂ ਸਾਰੇ ਓਪਨ ਦੇਖਣਾ ਚਾਹੁੰਦੇ ਹੋ ਕਲਰ ਤਾਂ ਪੂਰੀ ਲੌਂਗ ਵੀਡੀਓ YouTube ਤੇ ਦੇਖ ਲਿਓ ਜਾ ਕੇ। ਸੋ ਕਲਰ ਤੁਸੀਂ ਆਪਣੀ ਮਨਪਸੰਦ ਦਾ ਕੋਈ ਵੀ ਬਾਈ ਕਰ ਲਓ, ਇਕੱਤੀ ਸੌ ਪੰਜਾਹ ਰੁਪਏ, ਬਿਊਟੀਫੁਲ ਸੁਪਰ ਹਿੱਟ ਆਰਟੀਕਲ।